ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਬਹੁਤ ਇੰਪੋਰਟੈਂਟ ਗੱਲ ਕਰਨੀ ਹੈ ਅੱਜ ਕਿ ਆਪਣੇ ਪੰਜਾਬੀ ਜਾਂ ਇੰਡੀਅਨ ਸਟੂਡੈਂਟਾਂ ਨੂੰ ਹੀ ਬਾਹਰਲੇ ਮੁਲਕਾਂ ਦੇ ਵਿੱਚ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ, ਉਹਨਾਂ ਤੇ ਅਟੈਕ ਕਿਉਂ ਹੋ ਰਹੇ ਆ। ਬਹੁਤ ਗੰਭੀਰ ਮੁੱਦਾ ਹੈ। ਇੱਕ ਹਫ਼ਤਾ ਪਹਿਲਾਂ ਵੀ ਮੈਂ ਵੀਡੀਓ ਪਾਈ ਸੀਗੀ, ਬੇਨਤੀ ਕੀਤੀ ਸੀ ਕਿ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਬਹੁਤ ਗੰਭੀਰ ਮੁੱਦਾ ਹੈ। ਤੇ ਤੁਸੀਂ ਜਾਣੀ ਕਿ ਬੜਾ ਦੁੱਖ ਵਾਲੀ ਗੱਲ ਹੈ ਕਿ ਇੱਕ ਹਫ਼ਤੇ ਦੇ ਵਿੱਚ 4 ਸਟੂਡੈਂਟਾਂ ਤੇ ਹਮਲਾ ਹੋ ਗਿਆ ਤੇ ਚਾਰੇ ਦਮ ਤੋੜ ਚੁੱਕੇ ਆ। ਤੇ ਭਾਰਤ ਦੇ ਗ੍ਰਹਿ ਮੰਤਰਾਲੇ ਨੇ ਵੀ ਇਸ ਚੀਜ਼ ਤੇ ਐਕਸ਼ਨ ਲਿਆ। ਜਿਹੜੇ ਸਪੋਕਸਪਰਸਨ ਹੈਗੇ ਆ ਗ੍ਰਹਿ ਵਿਭਾਗ ਦੇ ਭਾਰਤ ਦੇ, ਰਣਧੀਰ ਜੈਸਵਾਲ, ਉਹਨਾਂ ਨੇ ਬਕਾਇਦਾ ਕਨੇਡਾ ਗੌਰਮੈਂਟ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਸਾਡੇ ਇੰਡੀਆ ਦੇ ਸਟੂਡੈਂਟ ਆ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹਨਾਂ ਦੀ ਸੇਫਟੀ ਨੂੰ ਇਨਸ਼ੋਰ ਕਰੋ ਤੁਸੀਂ। ਇਹ ਬਹੁਤ ਗੰਭੀਰ ਮੁੱਦਾ ਹੈ ਵੀ ਜਿਹੜੇ ਸਟੂਡੈਂਟ ਹੈਗੇ ਆ ਕੈਨੇਡਾ ਦੇ ਵਿੱਚ, ਉਹਨਾਂ ਤੇ ਹੀ ਹਮਲੇ ਕਿਉਂ ਹੋ ਰਹੇ ਆ, ਇਹਦੇ ਪਿੱਛੇ ਕੀ ਸਾਜ਼ਿਸ਼ ਹੈ, ਕੀ ਗੱਲ ਹੈ, ਕੀ ਬਾਤ ਹੈ, ਇਹਦੇ ਬਾਰੇ ਜ਼ਰੂਰ ਕਨੇਡਾ ਗੌਰਮੈਂਟ ਨੂੰ ਐਕਸ਼ਨ ਲੈਣਾ ਚਾਹੀਦਾ, ਉਹਨਾਂ ਦੀ ਜਿਹੜੀ ਸੇਫਟੀ ਇਨਸ਼ੋਰ ਕਰਨੀ ਚਾਹੀਦੀ ਹੈ। ਇਹ ਆਪਣੇ ਗ੍ਰਹਿ ਮੰਤਰਾਲੇ ਨੇ ਭਾਰਤ ਦੇ ਨੇ ਕਨੇਡਾ ਗੌਰਮੈਂਟ ਨੂੰ ਅਪੀਲ ਕੀਤੀ ਹੈ। ਤੇ ਜਿਹੜੇ ਕੰਸੂਲੇਟ ਹੈਗੇ ਆਪਣੇ ਵੈਨਕੂਵਰ ਦੇ ਵਿੱਚ, ਤੇ ਉਹਨਾਂ ਨੇ ਵੀ ਜਿਹੜਾ ਹੈਗਾ ਐਕਸ਼ਨ ਲਿਆ, ਉਹਨਾਂ ਨੇ ਵੀ ਕਨੇਡਾ ਗੌਰਮੈਂਟ ਨੂੰ ਬੇਨਤੀ ਕੀਤੀ ਆ ਕਿ ਜਿਹੜੇ ਸਟੂਡੈਂਟ ਹੈਗੇ ਆ ਕੈਨੇਡਾ, ਇੰਡੀਆ ਦੇ ਸਟੂਡੈਂਟ ਕੈਨੇਡਾ ਦੇ ਵਿੱਚ, ਉਹਨਾਂ ਤੇ ਜਿਸ ਹਿਸਾਬ ਨਾਲ ਹਮਲੇ ਹੋ ਰਹੇ ਆ, ਜਿੰਨੀ ਬੇਰਹਿਮੀ ਨਾਲ ਹਮਲੇ ਹੋ ਰਹੇ ਆ, ਤੇ ਉਹਦੀ ਜ਼ਰੂਰ ਜਾਂਚ ਹੋਣੀ ਬਣਦੀ ਹੈ। ਇੱਕ ਬਹੁਤ ਜਿਹੜਾ ਨਵਾਂ ਮੁੱਦਾ ਤੇ ਗੰਭੀਰ ਮੁੱਦਾ ਜਿਹੜਾ ਸ਼ੁਰੂ ਹੋ ਗਿਆ। 4 ਲੱਖ ਜਿਹੜੇ ਸਟੂਡੈਂਟ ਹੈਗੇ ਆ ਇੰਡੀਆ ਦੇ ਇਸ ਟਾਈਮ ਕੈਨੇਡਾ ਦੇ ਵਿੱਚ ਪੜ੍ਹ ਰਹੇ ਆ। ਤੇ ਮੇਰੀ ਉਹਨਾਂ ਨੂੰ ਵੀ ਅਪੀਲ ਹੈ ਵੀ ਜੇ ਤੁਹਾਡੀ ਕੋਈ ਸੇਫਟੀ ਲਈ ਕੁਛ ਨਹੀਂ ਕਰ ਰਿਹਾ ਤਾਂ ਤੁਸੀਂ ਸਾਰੇ ਜਾਣੇ ਇਕੱਠੇ ਹੋ, ਕਮ ਸੇ ਕਮ ਆਪਦੇ ਆਲੇ ਦੁਆਲੇ ਦਾ, ਆਪਦੇ ਆਪ ਦਾ, ਆਪਦੇ ਦੋਸਤਾਂ ਮਿੱਤਰਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਕਿਉਂਕਿ ਜਿਸ ਹਿਸਾਬ ਨਾਲ ਹਾਲਾਤ ਹੈਗੇ ਆ, ਇੱਕ ਹਫ਼ਤੇ ਦੇ ਵਿੱਚ 4 ਸਟੂਡੈਂਟਾਂ ਤੇ ਹਮਲਾ ਹੋ ਜਾਣਾ ਇੱਕ ਬਹੁਤ ਵੱਡੀ ਗੱਲ ਆ। ਉਹ ਸਿਰਫ ਸਟੂਡੈਂਟ, ਸਿਰਫ ਪੰਜਾਬੀ ਸਟੂਡੈਂਟ, ਉਹ ਪੰਜਾਬੀ ਸਟੂਡੈਂਟ ਜਾਂ ਇੰਡੀਅਨ ਸਟੂਡੈਂਟ ਹੀ ਕਿਉਂ, ਇਹ ਚੀਜ਼ ਦਾ ਜਿਹੜਾ ਹੈਗਾ ਇਹ ਇੰਪੋਰਟੈਂਟ ਗੱਲ ਆ ਵੀ ਉਹਨਾਂ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈਗਾ। ਹੋਰ ਕਿਸੇ country ਦੇ ਸਟੂਡੈਂਟ ਤੇ ਹਮਲਾ ਕਿਉਂ ਨਹੀਂ ਹੁੰਦਾ, ਸਿਰਫ ਇੰਡੀਅਨ ਸਟੂਡੈਂਟ ਤੇ, ਪੰਜਾਬੀ ਸਟੂਡੈਂਟ ਤੇ ਹਮਲਾ ਕਿਉਂ ਹੋ ਰਿਹਾ? ਹੁਣ ਤੁਸੀਂ ਦੇਖੋਗੇ ਇੱਕ ਹਫ਼ਤੇ ਦੇ ਵਿੱਚ 4 ਸਟੂਡੈਂਟਾਂ ਤੇ ਹਮਲਾ ਹੋ ਜਾਣਾ ਇੱਕ ਛੋਟੀ ਵੱਡੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਪਹਿਲਾਂ ਜਸਕਰਨ ਸਿੰਘ ਤੇ ਹਮਲਾ ਹੋਇਆ, ਦੋ ਗੁੱਟਾਂ 'ਚ ਲੜਾਈ ਹੋਈ, ਉਹਦੀ ਵਿਚਾਰੇ ਦੀ ਡੈਥ ਹੋ ਗਈ। ਫਿਰ ਹਰਸਿਮਰਨ ਸਿੰਘ ਸੀਗਾ ਜਿਹੜਾ ਰਾਤ ਨੂੰ ਸਿਕਿਉਰਿਟੀ ਕਰ ਰਿਹਾ ਸੀਗਾ, ਅੱਧੀ ਰਾਤ ਨੂੰ ਉਹਦੇ ਤੇ ਹਮਲਾ ਹੁੰਦਾ, ਉਹਦੇ ਤੇ ਫਾਇਰ ਕੀਤਾ ਜਾਂਦਾ ਹੈਗਾ।
ਬੈਕ ਤੋਂ, ਉਹਦੀ ਵਿਚਾਰੇ ਦੀ ਡੈਥ ਹੋ ਜਾਂਦੀ ਹੈ। ਫਿਰ ਹੁਣ ਜਿਹੜੀ ਮੇਰੇ ਕੋਲ ਇੱਕ ਨਿਊਜ਼ ਆਈ ਹੈ, ਇੱਕ ਸਿਮਰਨ ਨਾਂ ਦੀ ਕੁੜੀ ਹੈ, ਸਿਰਫ 21 ਸਾਲ ਦੀ, ਅੱਧੀ ਰਾਤ ਨੂੰ ਤੜਕੇ 3 ਵਜੇ ਉਹਦੇ ਤੇ ਹਮਲਾ ਹੁੰਦਾ ਹੈਗਾ ਚਾਕੂਆਂ ਨਾਲ, ਉਹਦੀ ਡੈਥ ਹੋ ਜਾਂਦੀ ਹੈ। ਉਹ ਵਿਚਾਰੀ ਜਿਹੜਾ ਠਸਕਾ ਪਿੰਡ, ਠਸਕਾ ਮਿਰਾਂਜੀ ਪਿੰਡ ਦੀ ਸੀ, ਹਰਿਆਣਾ ਦੇ ਵਿੱਚ ਉਹਦਾ ਪਿੰਡ ਪੈਂਦਾ ਹੈਗਾ। 2023 ਦੇ ਵਿੱਚ ਵਿਚਾਰੀ ਗਈ ਸੀ ਤੇ ਤੜਕੇ ਸੁੱਤੀ ਪਈ ਤੇ ਹਮਲਾ ਹੋ ਗਿਆ। ਦੋ ਜਾਣੇ ਉਹਦੇ ਨਾਲ ਦੇ ਹੋਰ ਸੀ ਹੋਰ ਕਮਰਿਆਂ ਦੇ ਵਿੱਚ, ਉਹਨਾਂ ਤੇ ਵੀ ਹਮਲਾ ਹੋਇਆ, ਇੱਕ ਦੀ ਹਾਲਤ ਨਾਜ਼ੁਕ ਹੈ ਤੇ ਉਹਦੀ ਤਾਂ ਵਿਚਾਰੀ ਦੀ ਉੱਥੇ ਹੀ ਡੈਥ ਹੋ ਗਈ। ਪਿਓ ਉਹਦਾ ਵਿਚਾਰੀ ਦਾ ਬੱਸ ਡਰਾਈਵਰ ਆ, ਪ੍ਰਾਈਵੇਟ ਬੱਸ ਚਲਾਉਂਦਾ ਹੈਗਾ। ਭਰਾ ਵੀ ਇੱਥੇ ਹੈ ਨਹੀਂ, ਉਹ ਵੀ ਸ਼ਾਇਦ ਅਮਰੀਕਾ ਰਹਿੰਦਾ ਹੈਗਾ। ਤੇ ਉਹਨਾਂ ਦਾ ਤਾਂ ਦੇਖ ਲਓ ਵੀ ਜਿਹੜੇ ਸੁਪਨੇ ਲੈ ਕੇ ਆਈ ਹੋਊਗੀ, ਸਾਰੇ ਚੂਰ ਹੋ ਗਏ ਵਿਚਾਰੀ ਦੇ। ਬਹੁਤ ਯਾਨੀ ਕਿ ਗਰੀਬ ਘਰੋਂ ਕੁੜੀ ਸੀਗੀ। ਤੇ ਇੱਕ ਜਿਹੜੀ ਹੁਣ ਇੱਕ ਹੋਰ ਨਿਊਜ਼ ਮੇਰੇ ਕੋਲੇ ਪਹੁੰਚੀ ਹੈ, ਉਹ ਮੁੰਡਾ ਹੈਗਾ ਜਿਹੜਾ ਹੈਗਾ ਇੱਕ ਅੱਧਾ ਦਿਨ ਜਿਹੜੀ ਹੈਗੀ ਆ ਪੁਰਾਣੀ ਹੈ ਨਿਊਜ਼, ਨਵਾਂ ਸ਼ਹਿਰ ਨਾਲ ਸੰਬੰਧਿਤ ਆ ਮੁੰਡਾ ਕਰਨਦੀਪ ਸਿੰਘ, ਜਿਹੜੀ ਸਰੀ ਦੇ ਵਿੱਚ ਉਹਦੇ ਸਿਰ ਤੇ ਵਿੱਚ ਸੱਟ ਮਾਰੀ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ। ਇਹਦਾ ਰੀਜਨ ਹਜੇ ਨਹੀਂ ਪਤਾ ਵੀ ਇਹ ਲੜਾਈ ਹੋਈ ਆ ਜਾਂ ਕੋਈ ਹਮਲਾ ਹੋਇਆ। ਇਹ ਤਾਂ ਇੱਕ ਦੋ ਦਿਨ ਦੀ ਇਨਵੈਸਟੀਗੇਸ਼ਨ 'ਚ ਗੱਲ ਆ ਜੂਗੀ, ਪਤਾ ਲੱਗ ਜੂਗਾ ਵੀ ਕਾਰਨ ਕੀ ਆ। ਪਰ ਇੱਕ ਹਫ਼ਤੇ ਦੇ ਵਿੱਚ ਚਾਰ ਪੰਜਾਬੀ ਸਟੂਡੈਂਟਾਂ ਨੂੰ ਤੇ ਹਮਲਾ ਹੋ ਜਾਣਾ ਤੇ ਉਹਨਾਂ ਦੀ ਮੌਤ ਹੋ ਜਾਣਾ ਵਾਕਿਆ ਹੀ ਗੰਭੀਰ ਮੁੱਦਾ ਹੈ। ਜਿਹੜੇ ਬੰਦੇ ਕਨੇਡਾ ਭਗਤ ਆ ਨਾ, ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਪੁੱਠੇ ਸਿੱਧੇ ਕਮੈਂਟ ਕਰਨੋਂ ਹਟ ਜਾਓ। ਬਹੁਤ ਗੰਭੀਰ ਮੁੱਦਾ ਹੈ। ਆਪਣੀ ਜਿਹੜੀ ਕਮਿਊਨਿਟੀ ਨੂੰ ਇਕੱਠੇ ਹੋਣ ਦੀ ਲੋੜ ਹੈ। ਕਮ ਸੇ ਕਮ ਆਪਾਂ ਆਪਦੇ ਸਟੂਡੈਂਟਾਂ ਨੂੰ ਤਾਂ ਸੇਫ ਸਾਈਡ ਤੇ ਕਰੀਏ। ਇਹ ਨਹੀਂ ਮੈਟਰ ਕਰਦਾ ਵੀ ਉਹ ਕਿਸੇ ਦਾ ਸਟੂਡੈਂਟ ਹੈ। ਸਮਝ ਲਓ ਵੀ ਅੱਜ ਕਿਸੇ ਸਟੂਡੈਂਟ ਤੇ ਕੋਈ ਗੱਲ ਹੋ ਗਈ ਹੈ, ਕੱਲ੍ਹ ਨੂੰ ਆਪਣੇ ਆਪਣੇ ਜਵਾਕ ਦੀ ਵੀ ਵਾਰੀ ਆ ਸਕਦੀ ਹੈ। ਇਸ ਕਰਕੇ ਇਹ ਨਸਲੀ ਭੇਦਭਾਵ, ਨਸਲੀ ਵਿਤਕਰੇ ਆ ਜਾਂ ਨਸਲੀ ਹਮਲੇ ਆ ਜਾਂ ਕੀ ਗੱਲ ਆ, ਕੀ ਵਜ੍ਹਾ ਹੈਗੀ ਆ, ਇਹ ਤਾਂ ਹੌਲੀ ਹੌਲੀ ਜਿਹੜੀ ਗੱਲ ਬਾਹਰ ਆ ਜਾਊਗੀ। ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਇੱਕ ਕੰਮ, ਇੱਕ ਅਪੀਲ ਮੈਂ ਤੁਹਾਨੂੰ ਸਾਰਿਆਂ ਨੂੰ ਕਰ ਸਕਦਾ ਕਿ ਪੁੱਠੇ ਸਿੱਧੇ ਕਮੈਂਟ ਨਾ ਕਰਿਆ ਕਰੋ ਪਲੀਜ਼। ਆਪਣੀ ਕਮਿਊਨਿਟੀ ਨੂੰ ਅਪੀਲ ਕਰੋ ਕਿ ਇਕੱਠੇ ਹੋ ਜਾਓ। ਸਟੂਡੈਂਟਾਂ ਨੂੰ ਖਾਸ ਕਰਕੇ ਇਕੱਠੇ ਹੋਣ ਦੀ ਲੋੜ ਹੈ। ਉਹਨਾਂ ਨੂੰ ਆਪਦੀ ਸੇਫਟੀ ਵਧਾਉਣੀ ਚਾਹੀਦੀ ਹੈ। ਜੇ ਕੋਈ ਹੈਲਪ ਕਰਦਾ ਤਾਂ ਠੀਕ ਹੈ, ਨਹੀਂ ਉਹਨਾਂ ਨੂੰ ਆਪਦੀ ਸੇਫਟੀ ਆਪ ਵਧਾਉਣੀ ਚਾਹੀਦੀ ਹੈ। ਇਹ ਬਹੁਤ ਗੰਭੀਰ ਮੁੱਦਾ ਹੈ। ਕਮ ਸੇ ਕਮ ਇਹ ਮੈਸੇਜ ਨਾ ਆਪਣੀ ਕਮਿਊਨਿਟੀ ਦੇ ਵਿੱਚ ਇੰਡੀਵਿਜੂਅਲ ਤੌਰ ਤੇ ਪਹੁੰਚਾਓ ਕਿ ਆਪਦੀ ਸੇਫਟੀ ਦਾ ਜ਼ਰੂਰ ਧਿਆਨ ਰੱਖੋ। ਇਦਾਂ ਦੇ ਜਿਹੜੇ ਇੱਕ ਹਫ਼ਤੇ ਦੇ ਵਿੱਚ ਹੀ ਚਾਰ ਹਮਲੇ ਹੋ ਜਾਣੇ, ਉਹ ਵੀ ਪੰਜਾਬੀ ਸਟੂਡੈਂਟਾਂ ਦੇ, ਬਹੁਤ ਵੱਡਾ ਮੁੱਦਾ, ਬਹੁਤ ਗੰਭੀਰ ਮੁੱਦਾ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸਤਿ ਸ਼੍ਰੀ ਅਕਾਲ।